ਛੇ ਹਜ਼ਾਰ ਦੀ ਚੱਡੀ ਦੇ ਲਈ ਪਾਗਲ ਹੋ ਰਹੀ ਹੈ ਪੂਰੀ ਦੁਨੀਆ। ਨਾ ਬਾਥਰੂਮ ਜਾਣ ਦੀ ਪ੍ਰੋਬਲਮ, ਨਾ ਲੀਕੇਜ ਦੀ ਪ੍ਰੋਬਲਮ ਤੇ ਨਾ ਹੁਣ ਹੈ ਬਦਬੂ ਦੀ ਪ੍ਰੋਬਲਮ। ਇਸ ਅੰਡਰਵੀਅਰ ਨੂੰ ਖਰੀਦਣ ਦੇ ਲਈ ਲਾਈਨਾਂ ਦੇ ਵਿੱਚ ਪਰਚੀ ਕਟਾ ਕੇ ਆਖਿਰਕਾਰ ਕਿਉਂ ਲੱਗੇ ਨੇ ਲੋਕ? ਇਸ ਖਬਰ ਨੂੰ ਫੇਕ ਨਾ ਸਮਝੋ, ਰਹੀਸਾਂ ਦੇ ਲਈ ਬਣੇ ਇਸ ਜੁਗਾੜ ਬਾਰੇ ਪੂਰੀ ਜਾਣਕਾਰੀ ਦਵਾਂਗੇ, ਸੁਣ ਕੇ ਸ਼ੇਅਰ ਕਰਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੀਆਂ ਅਜਿਹੇ ਜੁਗਾੜ ਹਮੇਸ਼ਾ ਮਾਰਕੀਟ ਦੇ ਵਿੱਚ ਆਉਂਦੇ ਰਹਿੰਦੇ ਨੇ। ਸੋ ਇੱਕ ਹੋਰ ਜੋ ਹੈ ਅੰਡਰਵੀਅਰ ਦੀ ਚਰਚਾ ਇਸ ਸਮੇਂ ਮਾਰਕੀਟ ਦੇ ਵਿੱਚ ਬਹੁਤ ਹੈ। ਸੁਣ ਕੇ ਤੁਹਾਨੂੰ ਲੱਗੇਗਾ ਕਿ ਇਹ ਫੇਕ ਖਬਰ ਹੋਵੇਗੀ, ਅਜਿਹਾ ਕੁਝ ਨਹੀਂ ਹੋਏਗਾ, ਪਰ ਜੋ ਕੁਝ ਮਾਰਕੀਟ ਦੇ ਵਿੱਚ ਆਉਂਦਾ ਹੈ ਉਸ ਬਾਰੇ ਜਾਣਕਾਰੀ ਦੇਣਾ ਸਾਡਾ ਫਰਜ਼ ਹੈ ਤੇ ਇਸ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦਵਾਂਗੇ। ਜੀ ਹਾਂ, ਦੱਸ ਦਈਏ ਇੱਕ ਬਲੈਕ ਕਲਰ ਦੀ ਚੱਡੀ ਜਿਹੜੀ ਇਸ ਸਮੇਂ ਮਾਰਕੀਟ ਦੇ ਵਿੱਚ ਸਭ ਦੀ ਨਜ਼ਰ ਆਪਣੇ ਵੱਲ ਲੈ ਕੇ ਆਈ ਹੈ ਤੇ ਹੁਣ ਇਹ ਚੱਡੀ ਸਟਾਕ ਦੇ ਵਿੱਚੋਂ ਖਤਮ ਵੀ ਹੋ ਗਿਆ ਹੈ। ਜੀ ਹਾਂ, ਜਲਦੀ ਇਹ ਸਟਾਕ ਦੇ ਵਿੱਚ ਆਇਆ ਤੇ ਜਲਦੀ ਖਤਮ ਹੋ ਗਿਆ ਕਿਉਂਕਿ ਲੋਕਾਂ ਨੇ ਖਰੀਦਣ ਦੇ ਲਈ ਲਾਈਨਾਂ ਲਗਾ ਦਿੱਤੀਆਂ। ਇਹ ਚੱਡੀ ਤੇ ਜੋ ਹੈ ਚੈਨ ਦੇ ਨਾਲ ਇਸ ਦੀ ਸਜਾਵਟ ਕੀਤੀ ਗਈ ਹੈ ਅਤੇ ਪਿਓਰ ਲੈਦਰ ਦੀ ਇਹ ਬਣਾਈ ਗਈ ਹੈ। ਇਹ ਜ਼ਿਆਦਾਤਰ ਉਹਨਾਂ ਲੋਕਾਂ ਦੇ ਲਈ ਬਣਾਈ ਗਈ ਹੈ ਜੋ ਕਨਸਰਟ ਵਗੈਰਾ 'ਚ ਜਾਂਦੇ ਨੇ, ਜੋ ਗਾਣੇ ਸੁਣਨ ਦੇ ਸ਼ੌਕੀਨ ਹੁੰਦੇ ਨੇ, ਜੋ ਸਟੇਜ ਸ਼ੋਜ਼ ਤੇ ਜਾਂਦੇ ਨੇ। ਸੋ ਇੱਕ ਘੰਟੇ ਖੜੇ ਹੋ ਕੇ ਤੁਸੀਂ ਜਿਹੜਾ ਹੈ ਉਹ ਜੋ ਹੈ ਆਪਣੇ ਗਾਣੇ ਪਸੰਦੀਦਾ ਸੁਣ ਸਕਦੇ ਹੋ, ਮਿਸ ਨਹੀਂ ਕਰ ਸਕਦੇ ਹੋ। ਇੱਕ ਜੋ ਮਿਊਜ਼ਿਕ ਕੰਪਨੀ ਨੇ ਇਸ ਦਾ ਜੋ ਹੈ ਮਾਰਕੀਟ ਦੇ ਵਿੱਚ ਲਿਆਂਦਾ ਹੈ ਤੇ ਜਿਵੇਂ ਹੀ ਇਹ ਲੈ ਕੇ ਆਏ ਤੇ ਸਟਾਕ ਦੇ ਵਿੱਚੋਂ ਇਹ ਖਤਮ ਹੋ ਗਿਆ। ਇਸ ਦੀ ਕੀਮਤ ਤਕਰੀਬਨ ਜੋ ਹੈ ਉਹ ਉਨਾਹਠ ਪਾਉਂਡ ਦੱਸੀ ਗਈ ਹੈ, ਜੋ ਹੈ ਭਾਰਤੀ ਮੁਦਰਾ ਦੇ ਅਕੋਰਡਿੰਗ ਜੋ ਹੈ ਤਕਰੀਬਨ ਛੇ ਹਜ਼ਾਰ ਤਿੰਨ ਸੌ ਛੱਤੀ ਰੁਪਏ ਅਤੇ ਅਠਾਰਾਂ ਪੈਸੇ ਬਣਦੀ ਹੈ। ਤੇ ਇਹ ਜੋ ਹੈ ਖਾਸ ਕਰਕੇ ਉਹਨਾਂ ਲੋਕਾਂ ਲਈ ਬਣਾਈ ਗਈ ਹੈ ਜੋ ਕੋਈ ਬਹੁਤ ਜ਼ਰੂਰੀ ਕੰਮ ਕਰ ਰਹੇ ਨੇ ਅਤੇ ਉਹ ਜਲਦੀ ਬਾਥਰੂਮ ਨਹੀਂ ਜਾ ਸਕਦੇ। ਇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਲੀਕੇਜ ਦੀ ਪ੍ਰੋਬਲਮ ਨਹੀਂ ਹੈ। ਜੇਕਰ ਤੁਸੀਂ ਇਸ ਦੇ ਵਿੱਚ ਬਾਥਰੂਮ ਕਰ ਵੀ ਦਿੰਦੇ ਹੋ ਤੇ ਇਹ ਆਪਣੇ ਆਪ ਜੋ ਹੈ ਇੱਕ ਡਾਈਪਰ ਦੀ ਤਰ੍ਹਾਂ ਸੋਕ ਲੈਂਦਾ ਹੈ ਅਤੇ ਕੋਈ ਵੀ ਬਦਬੂ ਵੀ ਜੋ ਹੈ ਉਹ ਨਹੀਂ ਆਉਂਦੀ। ਪੂਰੀ ਤਰੀਕੇ ਦੇ ਨਾਲ ਇਹ ਫੈਸ਼ਨੇਬਲ ਤਰੀਕੇ ਦੇ ਨਾਲ ਬਣਾਇਆ ਗਿਆ ਹੈ। ਇਸ ਦਾ ਨਾਮ ਪਿਟ ਡਾਈਪਰ ਜਿਹੜਾ ਹੈ ਉਹ ਰੱਖਿਆ ਗਿਆ ਹੈ। ਇੱਕ ਮਿਊਜ਼ਿਕ ਕੰਪਨੀ ਨੇ ਇਸ ਨੂੰ ਬਣਾਇਆ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਜਿਵੇਂ ਹੀ ਇਹ ਸਟਾਕ ਦੇ ਵਿੱਚ ਆਇਆ, ਲੋਕ ਜਿਹੜੇ ਨੇ ਪਰਚੀਆਂ ਕਟਾ ਕੇ ਇਸ ਨੂੰ ਖਰੀਦਣ ਲੱਗ ਗਏ ਸੀ, ਲੋਕ ਐਡਵਾਂਸ ਬੁਕਿੰਗ ਕਰਨ ਲੱਗ ਗਏ ਸੀ, ਪਰ ਹੁਣ ਜੋ ਹੈ ਸਟਾਕ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ। ਸੋ ਲੋਕ ਜਿਹੜੇ ਨੇ ਇਸ ਚੱਡੀ ਦੇ ਬਾਰੇ, ਇਸ ਅੰਡਰਵੀਅਰ ਦੇ ਬਾਰੇ ਬਹੁਤ ਜ਼ਿਆਦਾ ਚਰਚਾ ਜਿਹੜੀ ਹੈ ਉਹ ਕਰ ਰਹੇ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇਹ ਕੁਝ ਮਾਰਕੀਟ ਦੇ ਵਿੱਚ ਲਿਆਂਦਾ ਜਾਂਦਾ ਹੈ, ਤੁਸੀਂ ਇਸ ਤੋਂ ਇਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਖਬਰ ਦਿੱਤੀ ਸੀ ਕਿ ਇੱਕ ਬੰਦੇ ਧੋਣ ਵਾਲੀ ਮਸ਼ੀਨ ਆ ਗਈ ਸੀ ਕਿ ਬੰਦਿਆਂ ਨੂੰ ਖੁਦ ਹੀ ਨਵਾਏਗੀ ਤੇ ਬੰਦਿਆਂ ਨੂੰ ਖੁਦ ਹੀ ਜੋ ਹੈ ਉਹ ਸੁਕਾਏਗੀ, ਤੇ ਹੁਣ ਮਾਰਕੀਟ ਦੇ ਵਿੱਚ ਇਸ ਚੱਡੀ ਦੇ ਚਰਚੇ ਜਿਹੜੇ ਨੇ ਉਹ ਛਿੜ ਗਏ ਨੇ। ਲੋਕ ਜਿਹੜੇ ਨੇ ਲਗਾਤਾਰ ਇਸ ਨੂੰ ਸਰਚ ਕਰ ਰਹੇ ਨੇ ਪਿਟ ਡਾਈਪਰ ਦੇ ਨਾਮ ਤੇ। ਸੋ ਇਹ ਮਾਰਕੀਟ ਦੇ ਵਿੱਚ ਇਸ ਸਮੇਂ ਜਿਹੜੇ ਰਹੀਸ ਨੇ ਉਹਨਾਂ ਨੂੰ ਇਹ ਬੜਾ ਖੁਸ਼ ਕਰ ਰਿਹਾ ਹੈ। ਰਹੀਸ ਲੋਕ ਜਿਹੜੇ ਨੇ ਉਹ ਇਸ ਨੂੰ ਖਰੀਦਣ ਦੇ ਲਈ ਲਾਈਨਾਂ ਦੇ ਵਿੱਚ ਲਗਾਤਾਰ ਲੱਗ ਰਹੇ ਨੇ। ਲੋਕ ਆਖ ਰਹੇ ਨੇ ਕਿ ਇਹ ਇੱਕ ਵਧੀਆ ਉਪਰਾਲਾ ਹੈ ਕਿਉਂਕਿ ਇਹ ਜ਼ਿਆਦਾਤਰ ਮਿਊਜ਼ਿਕ ਸੁਣਨ ਦੇ ਸ਼ੌਕੀਨਾਂ ਦੇ ਲਈ ਬਣਾਇਆ ਗਿਆ, ਜਿਹੜੇ ਕਨਸਰਟ ਵਗੈਰਾ 'ਚ ਜਾਂਦੇ ਨੇ, ਜੋ ਇੱਕ ਬਾਥਰੂਮ ਨਹੀਂ ਜਾਣਾ ਚਾਹੁੰਦੇ, ਉਹ ਕੋਈ ਗਾਣੇ ਨੂੰ ਮਿਸ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਜਿਹੜਾ ਇਹ ਬਣਾਇਆ ਗਿਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਸੁਣ ਕੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜਿਹੜੀ ਆ ਉਹ ਜ਼ਰੂਰ ਦੇਣਾ।